ਜੀ, ਦੋ ਇਸ਼ੂਜ਼ ਨੇ ਤੇ ਦੋ ਸਕਸੈਸਸ ਨੇ commissionerate police Amritsar the. As per the directions of our worthy CP sir, ਉਹਨਾਂ ਦੀ ਸਾਨੂੰ ਸਖਤ ਹਦਾਇਤ ਹੈ ਕਿ ਕੋਈ ਵੀ ਹੀਨਸ ਕ੍ਰਾਈਮ, ਕੋਈ ਵੀ ਜਿਹੜਾ ਸੈਂਸੇਸ਼ਨਲ ਕ੍ਰਾਈਮ ਹੈ, ਉਹ ਅਨਟ੍ਰੇਸਡ ਨਹੀਂ ਰਹਿਣਾ ਚਾਹੀਦਾ ਹੈ। ਸੋ ਇਹ ਜਿਹੜਾ ਜ਼ੋਨ 1 ਦਾ ਕੇਸ ਆਪਾਂ ਤੁਹਾਡੇ ਵਾਸਤੇ ਇੱਥੇ ਡਿਸਕਸ ਕਰਦੇ ਪਏ ਹਾਂ, ਇਹ ਇੱਕ ਐਸਾ ਕੇਸ ਹੈ ਜਿਹਦੇ 'ਚ ਇੱਕ ਪਰਸਿਸਟੈਂਟ ਫੋਲੋ ਅਪ ਕਰਦੇ ਹੋਏ ਇੱਕ ਸੈਂਸੇਸ਼ਨਲ ਕੇਸ ਨੂੰ over a period of 4 months trace ਕੀਤਾ ਗਿਆ ਤੇ ਇਹਦੇ ਜਿਹੜੇ ਮੇਨ ਦੋਸ਼ੀ ਨੇ ਉਹ ਅਰੈਸਟ ਕੀਤੇ ਗਏ ਨੇ। ਤੁਹਾਨੂੰ ਯਾਦ ਹੋਣਾ ਹੈ ਕਿ 12-13 ਨਵੰਬਰ ਦਿਵਾਲੀ ਦੀ ਦਰਮਿਆਨੀ ਰਾਤ ਨੂੰ ਇੱਕ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ, ਜਿਹਦੇ 'ਚ ਫਾਇਰਿੰਗ ਹੋਈ ਸੀ ਤੇ ਇੱਕ ਬੰਦੇ ਦੀ ਅਨਫੋਰਚੂਨੇਟ ਡੈਥ ਹੋ ਗਈ ਸੀ। ਉਸ ਕੇਸ 'ਚ ਉਹਦੇ ਰਿਗਾਰਡਿੰਗ ਜਿਹੜੀ FIR register ਹੋਈ ਸੀ, ਉਹ FIR number 132 dated 13/11/23 under section 302, 307, 160, 323, 24, 148, 149, 473 IPC ਤੇ 25, 27, 54, 59 ਆਰਮਸ ਐਕਟ ਉਹ ਰਜਿਸਟਰ ਹੋਇਆ ਸੀ। ਸੇ ਉਸੀ ਕੇਸ 'ਚ ਜਿਹੜੇ ਦੋ ਮੇਨ ਅਕਿਊਜ਼ਡ ਸੀ, ਜਿਨ੍ਹਾਂ who were actually responsible for the murder, they have been arrested. And ਇਹਦੇ ਵਿੱਚ I would like to specially commend ADCP 1 Madam Doctor Darpan Ahluwalia, ACP Central Surinder ji ਤੇ SHO D division Sukhwinder ਜੀ। ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕਰਕੇ ਦੋ ਐਕਿਊਜ਼ਡ ਪ੍ਰਮੋਦ ਕੁਮਾਰ ਏਲੀਅਸ ਲਾਡੀ ਤੇ ਸਿਮਰਨਜੀਤ ਸਿੰਘ ਉਰਫ ਸੈਮੀ, ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਇਹਦੇ ਨਾਲ ਨਾਲ ਜਿਹੜਾ ਵੈਪਨ ਆਫ ਅਫੈਂਸ ਹੈ ਉਹ ਵੀ ਰਿਕਵਰ ਕੀਤੇ ਗਏ ਨੇ। ਦੋ ਵੈਪਨਸ, ਪਿਸਟਲ 32 ਬੋਰ ਜਿਹੜੇ ਹੈਗੇ, ਉਹ ਰਿਕਵਰ ਕੀਤੇ ਗਏ ਨੇ। ਇਹਦੀ ਹੀ ਲੜੀ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਇਨਸੀਡੈਂਟ ਹੋਇਆ ਸੀ ਕੱਟੜਾ ਦੁੱਲੋ 'ਚ, ਦੋਨੋਂ ਐਕਿਊਜ਼ਡ ਲਾਡੀ ਤੇ ਸੈਮੀ, ਇਹਨਾਂ ਦੇ ਖਿਲਾਫ ਪਹਿਲਾਂ ਵੀ ਪਰਚੇ ਰਜਿਸਟਰਡ ਨੇ। ਲਾਡੀ ਦੇ ਖਿਲਾਫ 7 FIRs registered ਨੇ। ਅੰਮ੍ਰਿਤਸਰ, SBS ਨਗਰ, SSOC, ਇਨ ਥਾਣਿਆਂ 'ਚ FIRs ਨੇ ਤੇ under stringent sections 323 NDPS, Arms Act। ਯਾਨੀ ਇਹ ਜਿਹੜਾ ਪ੍ਰਮੋਦ ਕੁਮਾਰ ਏਲੀਅਸ ਲਾਡੀ ਹੈ, ਇਹ ਇੱਕ ਕ੍ਰੋਨਿਕ ਜਾਂ ਹੈਬਿਚੁਅਲ ਆਫੈਂਡਰ ਆਪਾਂ ਕਹਿ ਸਕਦੇ ਨੇ। So it is commendable work by the team. ਤੇ ਸਿਮਰਨਜੀਤ ਸਿੰਘ ਉਰਫ ਸੈਮੀ, ਇਹਦੇ ਖਿਲਾਫ ਵੀ ਪਹਿਲਾਂ ਦੋ FIRs registered ਨੇ, 307 ਤੇ 336 ਦੀ।
ਮੈਡਮ, ਕਿੱਥੋਂ ਦੇ ਰਹਿਣ ਵਾਲੇ ਜੀ?
ਜੀ, ਇਹ ਲੋਕਲ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਹੈ ਜੀ।
ਇੱਕ ਛੋਟਾ ਰਾਜਨ ਦਾ ਨਾਮ ਸਾਹਮਣੇ ਆ ਰਿਹਾ ਸੀ ਕਿ ਛੋਟਾ ਰਾਜਨ ਨਾਮ ਦਾ ਕੋਈ ਬੰਦਾ ਹੈ, ਉਹ ਵੀ ਇਹਦੇ ਚ ਇਨਵੋਲਵ ਸੀ।
ਦੇਖੀਏ, ਜੋ ਵੀ ਬੰਦਾ ਇਹ 'ਚ ਇਨਵੋਲਵਡ ਹੋਗਾ, you can see ਕਿ over a period of 4 months ਇਹ ਜਿਹੜਾ ਕੇਸ ਹੈ ਉਹ ਕਰੈਕ ਕੀਤਾ ਹੈ ਐਂਡ ਦੋ ਜਿਹੜੇ ਮੇਨ ਐਕਿਊਜ਼ਡ ਹਲੇ ਤੱਕ ਰਹਿੰਦੇ ਸੀ ਮਰਡਰ ਕਰਨ ਵਾਲੇ, ਉਹਨਾਂ ਨੂੰ ਆਪਾਂ 4 ਮਹੀਨੇ ਬਾਅਦ ਵੀ ਅਗਰ ਆਪਾਂ ਫੜ ਰਹੇ ਹਾਂ, so you can see we will not leave anyone.
Madam,
ਇਸ ਤੋਂ ਪਹਿਲੇ ਇਸ ਮਾਮਲੇ 'ਚ ਕਿੰਨੇ ਆਰੋਪੀ ਗ੍ਰਿਫਤਾਰ
ਗ੍ਰਿਫਤਾਰ ਹੋਏ?
ਜਿਹੜੇ ਜਿਹੜੇ ਵੀ ਇਸ ਤੋਂ ਪਹਿਲੇ ਅਰੈਸਟਡ ਹੋਏ ਨੇ, these were the main people who were left. ਇਹਦੇ ਵਿੱਚ ਹਲੇ ਵੀ ਇੱਕ ਬੰਦਾ ਜਿਹੜਾ ਹੈ ਉਹ ਐਬਸਕੌਂਡਿੰਗ ਹੈ, ਉਹਨੂੰ ਵੀ ਆਪਾਂ ਬਹੁਤ ਛੇਤੀ ਫੜ ਲਾਂਗੇ। ਡਿਊ ਟੂ ਆਬਵੀਅਸ ਰੀਜ਼ਨਸ ਮੈਂ ਪਬਲਿਕਲੀ ਉਹਦਾ ਨਾਮ ਨਹੀਂ ਦੱਸਾਂਗੀ।
ਮੈਡਮ, ਉਦੋਂ ਇਹ ਰੌਲਾ ਬੜਾ ਪਿਆ ਸੀਗਾ ਕਿ ਜੂਆ ਲੁੱਟਣ ਗਏ ਕਿਆ? What was the basically reason behind that?
ਦੇਖੀਏ, ਇਹਨਾਂ ਦੀ
ਵੀ ਉੱਥੇ ਜੂਆ ਚੱਲ ਰਿਹਾ ਸੀ ਤੇ ਲੁੱਟਣ ਗਏ ਸੀਗੇ।
ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਆਈ ਹੈ, ਉਹ ਯਹੀ ਹੈ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਸੀ। ਸੋ ਉਹਦੇ ਰਿਗਾਰਡਿੰਗ ਉਸ ਦਿਨ ਜਿਹੜਾ ਇਨਸੀਡੈਂਟ ਹੋਇਆ, ਕ੍ਰਾਸ FIR ਹੋਈ ਸੀ, ਦੂਜੀ ਪਾਰਟੀ ਉਹ 'ਤੇ ਵੀ ਪਰਚਾ ਹੋਇਆ ਸੀ ਐਂਡ ਉਹ 'ਚ ਆਲਰੇਡੀ ਅਰੈਸਟ ਜਿਹੜੀਆਂ ਹੈ ਹੋ ਚੁੱਕੀਆਂ ਹੈ।
ਮੈਡਮ, ਡਿਲੇ ਕਿਉਂ ਇੰਨਾ ਹੋਇਆ ਜੀ ਇਸ ਵਿੱਚ?
You should be commending us ਕਿ ਦੇਖੀਏ, over a period of even after 4 months the team reopened this case and ਇੱਕ ਸਸਟੇਨਡ ਫਾਲੋ ਅਪ ਕਰਦੇ ਹੋਏ ਦੋ ਜਿਹੜੇ ਮੇਨ ਦੋਸ਼ੀ ਆ ਉਹਨਾਂ ਨੂੰ ਵੀ ਫੜਿਆ ਤੇ ਵੈਪਨ ਆਫ ਆਫੈਂਸ ਵੀ ਫੜਿਆ। ਬਹੁਤ ਵਾਰ ਕੀ ਹੁੰਦਾ ਹੈ ਕਿ crime is a complex phenomena. It is almost like a puzzle and a mystery, so we have to go through several layers ਤੇ ਉਹ 'ਚ ਬਹੁਤ ਮਿਹਨਤ ਵਾਲੀ ਗੱਲ ਹੁੰਦੀ ਹੈ। ਸੋ ਜਿਹੜੀ ਟੀਮ ਹੈ, ਇਹਨੇ ਬਹੁਤ ਚੰਗਾ ਕੰਮ ਕੀਤਾ ਜੀ।
ਮੈਡਮ, ਠੀਕ ਹੈ ਵੀ ਅੱਛਾ ਪਕੜਿਆ ਜੀ, ਬਟ ਸਵਾਲ ਮੇਰਾ ਉੱਥੇ ਹੀ ਹੈ ਜੀ, ਕਿਆ ਜੂਆ ਲੁੱਟਣ ਗਏ ਸੀ? ਉਦੋਂ ਰੌਲਾ ਬੜਾ ਪਿਆ ਸੀਗਾ ਸ਼ਹਿਰ 'ਚ ਵੀ ਜੂਆ ਹੋ ਰਿਹਾ ਉੱਥੇ, ਕਰੋੜ 1.5 ਕਰੋੜ ਰੁਪਏ ਦਾ ਕਹਿ ਸੀ ਜੂਆ, ਤੇ ਇਸ ਕਰਕੇ ਉੱਥੇ ਇਹ ਵਾਲਾ ਕ੍ਰਾਈਮ ਹੋਇਆ।
ਦੇਖੀਏ, ਇਹ ਜਿਹੜੇ ਮੇਨ ਦੋ ਦੋਸ਼ੀ ਨੇ, ਇਹ ਫੜੇ ਗਏ ਨੇ। ਇਹਨਾਂ ਵੱਲੋਂ ਜਿਹੜੀ ਵੀ ਗੱਲ ਅੱਗੇ ਸਾਹਮਣੇ ਆਊਗੀ, we will be sharing it with you in due course.
What was the initial investigation ਕੀ ਸਾਹਮਣੇ ਆਇਆ ਸੀ?
ਦੇਖੀਏ ਜੀ, ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਸਾਡਾ ਮੇਨ ਮਕਸਦ ਹੁੰਦਾ ਹੈ ਕਿ ਬੰਦਿਆਂ ਨੂੰ ਫੜਿਆ ਜਾਏ। ਸੋ ਉਹ ਬੰਦੇ ਫੜੇ ਗਏ ਹੈ, we are sharing it with our media colleagues. ਜਿਹੜੀ ਵੀ ਹੋਰ ਗੱਲ, ਡੀਟੇਲਡ ਗੱਲ ਸਾਹਮਣੇ ਆਊਗੀ, ਉਹ ਆਪਾਂ ਦੱਸ ਦਾਂਗੇ।
ਮੈਮ, ਇਹ ਕੋਈ ਗੈਂਗਸਟਰ ਨੇ, ਕਿਸੇ ਗੈਂਗ ਨਾਲ ਕੰਮ ਕਰਦੇ ਨੇ, ਇਸ ਨੂੰ ਦੱਸਿਆ ਜਾ ਰਿਹਾ?
ਦੇਖੀਏ, ਪ੍ਰਮੋਦ ਕੁਮਾਰ ਏਲੀਅਸ ਲਾਡੀ, ਇਹ ਤੇ ਪਹਿਲਾਂ ਵੀ ਸੱਤ ਪਰਚੇ ਨੇ ਤੇ ਹੀਨਸ ਕ੍ਰਾਈਮਸ 'ਚ ਸੱਤ ਪਰਚੇ ਨੇ, ਅੰਮ੍ਰਿਤਸਰ, ਨਵਾਂ ਸ਼ਹਿਰ, ਸੀ ਡਿਵੀਜ਼ਨ ਅੰਮ੍ਰਿਤਸਰ, SSOC Amritsar. ਸੋ ਪੁਰਾਣਾ ਬੰਦਾ ਹੈ ਜੋ ਕਿ ਬਾਰ-ਬਾਰ ਜੋ ਹੈ। ਦੇਖੀਏ, I think ਕਿ we should not be giving them such terms. They are criminals, they should be addressed in the same manner.
Madam, second ਜਿਹੜਾ ਬੰਦਾ ਤੀਸਰਾ ਰਹਿ ਗਿਆ, ਉਹ ਵੀ ਮੇਨ ਹੈ ਜਾਂ ਉਹ ਨਾਰਮਲ?
ਜਿਹੜਾ ਵੀ ਬੰਦਾ ਰਹਿ ਵੀ ਗਿਆ ਹੈ, ਆਪਾਂ ਉਹਨੂੰ ਛੱਡਾਂਗੇ ਨਹੀਂ, ਫੜ ਲਾਂਗੇ।
How many bullets fired in that case? ਕੋਈ ਐਸਾ ਸਾਹਮਣੇ ਆਈ?
ਦੇਖੀਏ, ਐਜ਼ ਪਰ ਦਾ FIR 20 ਤੋਂ 25 ਬੁਲੇਟਸ ਫਾਇਰਡ ਸੀਗੇ, so the weapon has been recovered. ਇਹਦੀ ਪ੍ਰੋਪਰ ਇੱਕ ਫੋਰੈਂਸਿਕ ਐਨਾਲਿਸਿਸ ਹੋਊਗੀ, ਜੋ ਵੀ ਸਾਡਾ ਪ੍ਰੋਸੀਜਰ ਹੁੰਦਾ। ਸਾਰੀਆਂ ਗੱਲਾਂ ਔਨ ਫਾਈਲ ਲੈ ਕੇ ਆਵਾਂਗੇ ਜੀ, ਸਟਰੋਂਗ ਕੇਸ ਬਣਾਵਾਂਗੇ।
ਰਿਮਾਂਡ ਲੈ ਲਿਆ ਮੈਡਮ ਉਹਨਾਂ ਦਾ ਜੀ?
ਦੋ ਵੈਪਨਸ ਜੀ ਰਿਕਵਰਡ ਹੋਏ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ ਇਹਨਾਂ ਦਾ?
ਰਿਮਾਂਡ ਲੈ ਲਿਆ ਜੀ ਇਹਨਾਂ ਦਾ?
ਜੀ, ਰਿਮਾਂਡ ਹਲੇ ਕਿੰਨੇ ਦਿਨਾਂ ਦਾ? ਕੱਲ ਤੱਕ ਦਾ ਰਿਮਾਂਡ ਹੈ। ਐਜ਼ I said ਕਿ earlier we had scheduled this press conference a bit earlier, but ਬਾਅਦ 'ਚ ਇਹਨੂੰ ਡੀਲੇ ਇਸੀ ਕਰਕੇ ਕੀਆ ਹੈ ਕਿਉਂਕਿ we wanted to give you more details. So ਜਿੰਨਾ ਜਲਦੀ ਸਾਡੇ ਕੋਲ ਇਨਫੋਰਮੇਸ਼ਨ ਆਂਦੀ ਹੈ and we are able to share it with you, we give it to you.
Madam, ਇੱਕ ਸਵਾਲ ਆ ਮੇਰਾ। ਜਦੋਂ ਇਹ ਘਟਨਾ ਹੋਈ ਸੀ, ਰਾਤ ਨੂੰ ਫਾਇਰਿੰਗ ਹੋਈ ਸੀ, ਉਸ ਤੋਂ ਦੂਜੇ ਦਿਨ ਤੋਂ ਇਹ ਰੌਲਾ ਪੈ ਰਿਹਾ ਸੀ। ਇਹ ਵਾਕਈ ਰੰਜਿਸ਼ ਸੀ ਜਾਂ ਗੈਂਗ ਵਰਸਸ ਗੈਂਗ ਸੀ?
ਦੇਖੀਏ, ਐਜ਼ I said, ਜਿਹੜੇ ਦੋ ਮੁੱਖ ਦੋਸ਼ੀ ਰਹਿੰਦੇ ਸੀ, ਉਹ ਅੱਜ ਫੜੇ ਗਏ ਨੇ। ਇਹਨਾਂ ਕੋਲੋਂ ਹੋਰ ਪੁੱਛਗਿੱਛ ਹੋਊਗੀ, ਇਹ ਸਾਰੀਆਂ ਗੱਲਾਂ ਆਪਾਂ ਕਲੈਰੀਫਾਈ ਕਰਾਂਗੇ and then we'll let you know.